ਅਚਿਵੜਾ ਪੁਲਿਸ ਵੱਲੋਂ ਗਊ ਰੱਖਿਆ ਦਲ ਦੀ ਮੁਸਤੈਦੀ ਨਾਲ ਗਊਆਂ ਅਤੇ ਬਲਦ ਬੁੱਚੜਖਾਨੇ ਵੱਲ ਜਾ ਰਹੇ ਪੰਜਾਬ ਪੁਲਿਸ ਦੇ ਮੁਲਾਜ਼ਮ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਿਨ੍ਹਾਂ ਦੀ ਪਛਾਣ ਰੋਬਿਨ ਮਸੀਹ ਪਿੰਡ ਮੱਲੀਆਂ ਗੁਰਦਾਸਪੁਰ ਤਨਪਤੀ ਵਾਸੀ ਪਿੰਡ ਦਿਓਵਾਲਪੁਰ ਗੁਰਦਾਸਪੁਰ ਅਤੇ ਪਰਵਿੰਦਰ ਕੁਮਾਰ ਵਾਸੀ ਸਮਾਣਾ ਪਟਿਆਲਾ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਗਊ ਰੱਖਿਆ ਦਲ ਦੇ ਪੰਜਾਬ ਪ੍ਰਦਾਨਿਕਿਸ਼ਨ ਕੁਮਾਰ ਵਾਸੀ ਰੂਪਨਗਰ ਨੇ ਪੁਲਸ ਕੋਲ ਬਿਆਨ ਦਰਜ ਕਰਵਾਏ ਹਨ ਕਿ ਉਹਨਾਂ ਨੂੰ ਸੂਚਨਾ ਮਿਲੀ ਕਿ ਪਿਛਲੇ 4-5 ਦਿਨ ਤੋਂ ਕੁਝ ਗੱਡੀਆਂ ਵਾਲੇ ਖਵਾਤ ਪੁਲ ਕੋਲ ਬਣੇ ਸ਼ੈੱਡ ਵਿੱਚ ਬੈਠੇ ਹਨ ਜਿਨ੍ਹਾਂ ਨੇ ਬਾਹਰ ਬਲਦ ਅਤੇ ਗਊਆਂ ਬੰਨੇ ਹੋਏ ਹਨ। ਬਿਆਨ ਕਰਤਾ ਅਨੁਸਾਰ ਇਹ ਵਿਅਕਤੀ ਬਲਦ ਤੇ ਗਊਆਂ ਦੀ ਤਸਕਰੀ ਕਰਦੇ ਹਨ ਅੱਜ ਅੱਧੀ ਰਾਤ ਜਦੋਂ ਉਹ ਆਪਣੇ ਸਾਥੀਆਂ ਸਮੇਤ ਪਵਾਤ ਪੁਲ ਤੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਪਿਕਅਪ ਜੀਪ ਵਿੱਚ ਦੋ ਵਿਅਕਤੀ ਬਲਦਾਂ ਨੂੰ ਲਾਦ ਰਹੇ ਹਨ ਜਦਕਿ 20 ਤੋਂ ਵੱਧ ਬਲਦ ਅਤੇ ਗਊਆਂ ਆਸ-ਪਾਸ ਘੜੇ ਸਨ ਦੂਜੇ ਪਾਸੇ ਥਾਣਾ ਮੁਖੀ ਨੇ ਦੱਸਿਆ ਕਿ ਇਨ੍ਹਾਂ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਗਊਆਂ ਅਤੇ ਬਲਦ ਉਹਨਾਂ ਕਿੱਥੇ ਲੈ ਜਾ ਕੇ ਵੇਚਣੇ ਸਨ ਅਤੇ ਇਸ ਮਾਮਲੇ ਵਿੱਚ ਹੋਰ ਕੌਣ ਇਹਨਾਂ ਦਾ ਸਾਥ ਦੇ ਰਿਹਾ ਹੈ ਜਾਂ ਨਹੀਂ ਦੇ ਰਿਹਾ रिपोर्ट जन कल्याण टीवी पत्रकार हनीश कौशल हां जी ਕੀ ਮਾਮਲਾ ਜੀ ਇਹ ਗੋਵਾ ਦੀ ਜਨ ਤਸਕਰੀ ਜੀ ਜਗਜੀਤ ਸ਼ਰੀਮ ਜੈਗੋ ਮਾਤਾ ਕੇ ਮਾਸ ਤੇਜ ਕੁਮਾਰ ਰਾਸ਼ਟਰੀ ਅਧਿਖ ਗੌ ਰਖਸ਼ਾ ਬਲ ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤੱਕ ਸਾਡੇ ਕੋਲ ਕਈ ਦਿਨਾਂ ਦੀ ਸੂਚਨਾ ਆ ਰਹੀ ਸੀ ਇਸ ਏਰੀਏ ਚੋਂ ਗਊ ਤਸਕਰੀ ਹੋ ਰਹੀ ਹੈ ਤੇ ਗਊ ਕਤਲ ਦਾ ਵੀ ਧੰਦਾ ਹੋ ਰਿਹਾ ਗਊ ਗਊਆਂ ਨੂੰ ਵੱਢ ਕੇ ਮਾਸ ਵੀ ਦੂਸਰੀ ਸਟੇਟਾਂ ਚ ਭੇਜਿਆ ਜਾਂਦਾ ਇਸੇ ਇਨਫਾਰਮੇਸ਼ਨ ਨੂੰ ਲੈ ਕੇ ਅਸੀਂ 15-20 ਦਿਨਾਂ ਤੋਂ ਰੈਕੀ ਕਰ ਰਹੇ ਸੀ ਰਾਤ ਸਾਡੇ ਇਹ ਜਿਹੜੀ ਜੀਪ ਤੁਹਾਡੇ ਸਾਹਮਣੇ ਖੜੀ ਹੈ ਇਹ ਸਾਡੇ ਹੱਥ ਚੜ ਗਈ ਹੈ ਪੁਲਿਸ ਨੂੰ ਮੌਕੇ ਤੇ ਬੁਲਾਇਆ ਹੈ ਹੈਰਾਨੇ ਵਾਲੀ ਗੱਲ ਇਹ ਹੈ ਤਸਕਰ ਤਾਂ ਪકડਈਆਂ ਪਰ ਉਹਨਾਂ ਦੇ ਅੰਦਰ ਇੱਕ ਪੰਜਾਬ ਹੋਮਗਾਰਡ ਦਾ ਜਵਾਨ ਵੀ ਤਸਕਰੀ ਦੇ ਵਿੱਚ ਸ਼ਾਮਲ ਸੀ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਗੁਰਦਾਸਪੁਰ ਦੇ ਅੰਦਰ ਇੱਕ ਮਸੀਹਾਂ ਦਾ ਬੰਦਾ ਹੈ ਜਿਹੜਾ ਲੰਬੇ ਸਮੇਂ ਤੋਂ ਤਸਕਰੀ ਕਰ ਰਿਹਾ ਹੈ ਉਹਨਾਂ ਦੀਆਂ ਗੱਡੀਆਂ ਪਾਸ ਕਰਾਉਣ ਦਾ ਕੰਮ ਕਰਦਾ ਸੀ ਲਾਲਚਪੈਣ ਕਰਕੇ ਦੇਖਿਆ ਇਸ ਕੰਮ 'ਚ ਪੈਸਾ ਤੇ ਉਸ ਮੁਲਾਜ਼ਮ ਨੇ ਇਹ ਗੱਡੀ ਮੁੱਲ ਖਰੀਦ ਕੇ ਆਪ ਗੱਡੀ ਚਲਾ ਕੇ ਤਸਕਰੀ ਦਾ ਧੰਦਾ ਸ਼ੁਰੂ ਕਰਿਆ ਤੇ ਮੌਕੇ ਤੇ ਪਕੜਿਆ ਗਿਆ ਤੇ ਉਹ ਪੁਲਿਸ ਦੇ ਕੋਲ ਰਾਤ ਆਪ ਮੰਨਿਆ ਉਸਨੇ ਕਈ ਬੰਦਿਆਂ ਦੇ ਨਾਮ ਵੀ ਦੱਸੇ ਜਿਨ੍ਹਾਂ ਨੂੰ ਅਸੀਂ ਇਹ ਸਪਲਾਈ ਕਰਦੇ ਹਾਂ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਾਂਗਾ ਇਹ ਜਿਹੜੀ ਗਊ ਮਾਤਾ ਗਊ ਵੰਸ਼ਾ ਇਧਰ ਨਾਲ ਸਾਰੇ ਪੰਜਾਬੀਆਂ ਦੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਇਹ ਗੁਰੂਆਂ ਦੀ ਧਰਤੀ ਹੈ ਜਿੱਥੇ ਗੁਰੂਆਂ ਨੇ ਜਦੋਂ ਖਾਲਸਾ ਦੀ ਸਿਰਜਣਾ ਕੀਤੀ ਸੀ ਉਦੋਂ ਇੱਕ ਸ਼ਬਦ ਦਿੱਤੀ ਸੀ ਖਾਲਸੇ ਨੂੰ ਵੀ ਗਊ ਗਰੀਬ ਦੀ ਰਾਖੀ ਕਰਨੀ ਆ ਉਸੇ ਪੰਜਾਬ ਦੇ ਅੰਦਰ ਗਊਆਂ ਦੇ ਉੱਪਰ ਜਿਹੜਾ ਜ਼ੁਲਮ ਹੋ ਰਿਹਾ ਤਸਕਰੀ ਹੋ ਰਹੀ ਗਊ ਹੱਤਿਆ ਹੋ ਰਹੀ ਹੈ ਪਿਛਲੇ 3-4 ਸਾਲਾਂ ਤੋਂ ਅਸੀਂ 15 ਕੰਟੇਨਰ ਮਾਸ ਦੇ ਗਊ ਮਾਸ ਦੇ ਪਕੜ ਚੁੱਕੇ ਆ ਪੰਜਾਬ ਚ 10 12 ਜਗ੍ਹਾ ਅਸੀਂ ਬੁੱਚੜਖਾਨੇ ਪਕੜ ਚੁੱਕੇ ਆ ਫਟੇਗੜ ਸਾਹਿਬ ਦੀ ਧਰਤੀ ਤੇ ਅਸੀਂ ਗਊਆਂ ਵੱਢਦੇ ਹੋਏ ਕसाई ਪਕੜ ਚੁੱਕੇ ਆ ਮੇਰੀ ਬਾਰ ਬਾਰ ਸਰਕਾਰ ਨੂੰ ਬੇਨਤੀ ਆ ਇਹ ਜਿਹੜਾ ਗਊ ਤਸਕਰੀ ਦਾ ਗਊ ਕਤਲ ਦਾ ਧੰਦਾ ਇਸ ਧਰਤੀ ਤੋਂ ਬੰਦ ਕੀਤਾ ਜਾਵੇ ਤੇ ਗਊ ਮਾਤਾ ਨੂੰ ਜਿਸ ਤਰ੍ਹਾਂ ਮਹਾਰਾਸ਼ਟਰ ਨੇ ਰਾਜਾ ਮਾਤਾ ਦਾ ਦਰਜਾ ਦਿੱਤਾ ਤੁਸੀਂ ਵੀ ਗਊ ਮਾਤਾ ਨੂੰ ਰਾਜਾ ਮਾਤਾ ਦਾ ਦਰਜਾ ਦਿਓ ਤਾਂ ਕਿ ਇਹ ਜਿਹੜਾ ਜ਼ੁਲਮ ਇਸ ਧਰਤੀ ਤੇ ਕਮ ਸੇ ਕਮ ਨਾ ਹੋ ਸਕੇ بار بار ਇਹੀ ਅਪੀਲ ਹੈ ਮੇਰੀ ਕਿਉਂਕਿ ਇਹਦੇ ਨਾਲ ਧਾਰਮਿਕ ਭਾਵਨਾ ਜੁੜੀਆਂ ਹੋਣ ਕਾਰਨ ਕਿਸੇ ਵੀ ਵਕਤ ਦੰਗਾ ਫਸਾਦ ਤੇ ਮਾਹੌਲ ਵੀ ਪੰਜਾਬ ਦਾ ਖਰਾਬ ਹੋ ਸਕਦਾ ਤੇ ਉਸ ਤੋਂ ਪਹਿਲਾਂ ਸਰਕਾਰ ਇਸ ਕੰਮ ਨੂੰ ਪੂਰਨ ਰੂਪ ਤੇ ਬੰਦ ਕਰੇ ਕਿੱਥੇ ਲੈ ਕੇ ਜਾ ਰਹੇ ਸੀ ਜੀ ਸਾਰੇ ਗੋਆ ਪਤਾ ਲੱਗਿਆ ਕਿੱਥੇ ਲੈ ਇਹ ਇਹ ਜਿਹੜਾ ਲੈ ਕੇ ਜਾ ਰਹੇ ਸੀ ਇਹਨਾਂ ਨੇ ਜੰਮੂ ਸਪਲਾਈ ਕਰਦੇ ਆ ਜੇ ਐਂਡ ਕੇਚ ਹਾਂ ਸ਼੍ਰੀਨਗਰ ਤੱਕ ਇਹਨਾਂ ਦਾ ਜਿੰਦੀਆਂ ਵੀ ਲੈ ਕੇ ਜਾਂਦੇ ਆ ਹੋ ਸਕਦਾ ਰਸਤੇ 'ਚ ਇਹਨਾਂ ਨੇ ਕਤਲ ਕਰਕੇ ਉਹਨਾਂ ਦਾ ਮਾਸ ਲੈ ਜਾਂਦੇ ਪਰ ਇਹ ਜਿਹੜੇ ਲੋਕ ਪਕੜੇ ਗਏ ਆ ਪੇਸ਼ੇਵਰ ਆ ਇਹ ਕਾਫੀ ਲੰਬੇ ਸਮੇਂ ਤੋਂ ਇਸ ਕੰਮ 'ਚ ਜੁੜੇ ਹੋਏ ਆ ਜਿੱਥੇ ਕਰਦੇ ਸੀ ਜਿਹੜੀਆਂ ਦੋਵੇਂ ਇਕੱਠੀ ਕਿੱਥੋਂ ਕਰਦੇ ਨੇ ਸਾਰੀਆਂ ਜਿੱਥੋਂ ਇਹਨਾਂ ਨੂੰ ਰਸਤੇ 'ਚ ਮਿਲਦੇ ਉਹ ਚੱਕ ਲਾਣੀ ਜਿਹੜੇ ਆਹ ਰੈਡੀ ਲੋਹਾਰਾਂ ਬਾਗੜੀ ਇਹਨਾਂ ਦਾ ਅੱਜ ਕੱਲ੍ਹ ਇਹੀ ਧੰਦਾ ਹੈ ਇਹ ਇਕੱਠੀਆਂ ਕਰਕੇ ਰੇੜਿਆਂ ਨਾਲ ਬੰਨ ਕੇ ਇਕੱਠੀਆਂ ਕਰਕੇ ਰਾਤ ਨੂੰ ਕਿਸੇ ਵੀ ਸੁਨਸੰਨ ਜਗ੍ਹਾ ਤੇ ਲੈ ਜਾਂਦੇ ਆ ਤੇ ਉੱਥੋਂ ਗੱਡੀਆਂ ਭਰਾ ਕੇ ਉੱਥੋਂ ਫਿਰ ਇਹ ਜਗਾ ਨੂੰ ਛੱਡ ਕੇ ਲੰਘ ਜਾਂਦਾ ਇਸ ਕਰਕੇ ਪਕੜ ਚ ਨਹੀਂ ਆਉਂਦਾ ਤੁਸੀਂ ਵੀ ਦੱਸਿਓ ਇੱਕ ਪੁਲਿਸ ਬਲਾਜਮ ਚ ਛਾਮਣਾ ਹੈ ਪੁਲਿਸ ਬਲਾਜਮ ਕੀ ਕੀ ਨੂੰ ਅੱਗੇ ਨਾਕੇ ਤੋਂ ਪਾਸ ਕਰਦਾ ਸੀ ਕੀ ਕਰਦਾ ਸੀ ਇਹ ਪਹਿਲਾਂ ਜਿਹੜਾ ਕੰਮ ਸੀ ਸਾਡੇ ਕੋਲ ਆਲਰੇਡੀ ਇਨਫੋਰਮੇਸ਼ਨ ਸੀ ਵੀ ਇਹ ਨਾਕੇ ਤੋਂ ਆਪ ਆਪਣਾ ਰਸਤਾ ਕਲੀਅਰ ਕਰਕੇ ਪਾਸਿੰਗ ਦਾ ਕੰਮ ਕਰਦਾ ਸੀ ਹੁਣ ਇਹ ਅੱਪ ਦਾ ਕੰਮ ਇਹਨੇ ਸ਼ੁਰੂ ਕਰਿਆ ਸੀ ਸਾਡੇ ਕੋਲੇ ਦੀ ਪੱਕੇ ਤੌਰ ਤੇ ਇਨਫੋਰਮੇਸ਼ਨ ਸੀ ਇੱਥੇ ਕਿਹਨਾਂ ਨਾਂ ਦਾ ਹੈ ਜੀ ਇਹ ਗੁਰਦਾਸਪੁਰ ਹੈ ਹਾਂ ਜੀ ਮੇਰਾ ਨਾਮ ਨਿਕਸਨ ਕੁਮਾਰ ਪੰਜਾਬ ਪ੍ਰਧਾਨ ਗਊ ਰੱਖਿਆ ਦਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲ ਰਹੀ ਸੀ ਕਿ ਇਸ ਜਗ੍ਹਾ ਤੇ ਪੌਤ ਦੇ ਪੁੱਲ ਤੇ ਤਸਕਰੀ ਹੁੰਦੀ ਹੈ ਤੇ ਪਿਛਲੇ 2 ਸਾਲ ਪਹਿਲਾਂ ਵੀ ਇੱਥੋਂ ਵੱਢ ਕੇ ਗਊਆਂ ਜਾਂਦੀਆਂ ਹੋਈਆਂ ਇੱਕ ਕੇਸ ਇੱਥੇ ਮਾਛੀਵਾੜੇ ਥਾਣੇ 'ਚ ਦਰਜ ਹੋਇਆ ਵਾ ਜੋ ਕਿ ਇੱਥੇ ਤੇ ਗਊਆਂ ਵੱਢ ਕੇ ਲੈ ਕੇ ਜਾਂਦੇ ਸੀ ਤੇ ਖੱਲਾ ਵਗੈਰਾ ਉਹਦੀਆਂ ਨਹਿਰ 'ਚ ਸੁੱਟ ਦਿੰਦੇ ਸੀ ਤੇ ਉਹ ਤਸਕਰੀ ਦੇ ਜੋ ਸਾਨੂੰ ਇਨਫੋਰਮੇਸ਼ਨ ਦੀ ਉਸੇ ਦੇ ਆਰਡ ਕਰਦੇ ਪਏ ਅਸੀਂ ਕਟੋ-ਕਟ 20 ਦਿਨ ਤੋਂ ਲਗਾਤਾਰ ਇੱਥੇ ਰੋਜ਼ ਨਾਕਾਬੰਦੀ ਕਰ ਰਹੇ ਸੀ ਤੇ ਪ੍ਰਸ਼ਾਸਨ ਕੋਲ ਵੀ ਅਸੀਂ ਇੱਕ ਦਿਨ ਆਏ ਇੱਥੋਂ ਇੱਕ ਦਿਨ ਸਾਡੇ ਕੋਲ ਤੇ ਗੱਡੀ ਇੱਥੋਂ ਨਿਕਲ ਗਈ ਸੀ ਲੇਕਿਨ ਲਗਾਤਾਰ ਸਾਡੇ ਆਉਣ ਤੋਂ ਬਾਵਜੂਦ ਵੀ ਇਹ ਬੜੇ ਤਰੀਕੇ ਦੇ ਨਾਲ ਸਫਾਈ ਦੇ ਨਾਲ ਕੰਮ ਕਰਦੇ ਰਹੇ ਤੇ ਰਾਤੀ ਜਦੋਂ ਅਸੀਂ ਪੂਰੇ 12:45 ਵਜੇ ਤੇ ਅਸੀਂ ਉੱਥੇ ਪੁਲ ਦੇ ਉੱਪਰ ਕ੍ਰੋਸ ਹੋਏ ਤਾਂ ਅਸੀਂ ਦੇਖਿਆ ਕਿ ਇੱਕ ਪਿਕਅਪ ਦੇ ਵਿੱਚ ਕੁਝ ਬੈਲਾਂ ਨੂੰ ਤਿੰਨ ਚਾਰ ਬੰਦੇ ਲੋਡ ਕਰ ਰਹੇ ਆ ਤੇ ਅਸੀਂ ਜਾ ਕੇ ਉਸੇ ਟਾਈਮ ਮੌਕੇ ਤੇ ਉਹਨਾਂ ਨੂੰ ਪੁੱਛਿਆ ਤੇ ਫੜੇ ਉਹ ਤੇ ਪਤਾ ਲੱਗਿਆ ਕਿ ਉਹਦੇ ਵਿੱਚੋਂ ਇੱਕ ਬੰਦੇ ਨੇ ਆਪਣਾ ਪੰਜਾਬ ਪੁਲਿਸ ਦਾ ਕਾਰਡ ਕੱਢ ਕੇ ਸਾਨੂੰ ਦਿਖਾਇਆ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਹਾਂ ਔਰ ਹੋਮਗਾਰਡ ਦਾ ਤੇ ਮੈਂ ਗੁਰਦਾਸਪੁਰ ਤੋਂ ਇੱਥੇ ਗਉਆਂ ਲੈਣ ਆਇਆ ਜਦੋਂ ਉਹਦੀ ਸਾਰੀ ਪੁਰਸ਼ਗੀਚ ਕਰਕੇ ਅਸੀਂ ਇਨਕੁਆਰੀ ਕੀਤੀ ਗਈ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਇਹ ਉੱਥੇ ਆਪਣੇ ਇੱਕ ਪੁਲ ਹੈ ਗੁਰਦਾਸਪੁਰ ਦੇ ਉਹ ਰਾੜਾ ਪੁਲ ਉੱਥੇ ਉੱਪਰ ਦੀ ਡਿਊਟੀ ਹੈ ਔਰ ਉੱਥੇ ਇੱਕ ਮੰਗਾ ਮਸੀ ਹੈ ਬਹੁਤ بڑا ਤਸਕਰ ਜੋ ਪੰਜਾਬ ਦਾ ਆਪਾਂ ਕਹਿ ਸਕਦੇ ਆ ਬੜੇ ਲੈਵਲ ਤੇ ਜਿਹੜਾ ਕੰਮ ਕਰ ਰਿਹਾ ਜਿਹਦੇ ਕੋਲ ਰਾਤ ਨੂੰ ਘਟੋ ਘਟ 30 35 35 ਜੀਪਾਂ ਆ ਰਹੀਆਂ ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਇਹ ਦੱਸਿਆ ਕਿ ਪ੍ਰਸ਼ਾਸਨ ਨਾਲ ਉੱਥੇ ਮਿਲੀ ਭਗਤ ਨਾਲ ਕੰਮ ਹੋ ਰਿਹਾ ਉਸ ਤੋਂ ਬਾਅਦ ਇਹ ਉੱਥੇ ਗਊਆ ਪਹੁੰਚਾਉਂਦੇ ਆ ਜੀਪਾਂ ਚ ਉੱਥੇ ਤੇ ਫਿਰ ਇਹ ਸ਼੍ਰੀਨਗਰ ਪਹੁੰਚਾਉਂਦੇ ਆ ਤੇ ਇਹ ਬਲਨਾਜ਼ਮ ਆਪ ਮੰਨ ਗਿਆ ਰਾਤ ਕਿ ਹਾਂਜੀ ਮੈਂ ਮੰਗੇ ਮਸੀਹ ਕੋਲ ਚੱਲਿਆ ਹੋਇਆ ਸੀ ਤੇ ਉਹਦਾ ਹੀ ਮੈਂ ਕੰਮ ਕਰਦਾ ਏ ਪਹਿਲਾਂ ਇਹ ਤਸਕਰੀ ਕਰਿਆ ਕਰਦਾ ਸੀ ਹੁਣ ਇਹਨੇ ਜੀਪ ਪਾਲੀ ਤੇ ਨਾਲ ਹੀ ਦਾ ਸਾਲਾ ਸੀ ਇੱਕ ਉਹ ਸਾਲਾ ਰਾਤ ਡਰਾਈਵਰ ਬਣ ਕੇ ਇਹਦੇ ਨਾਲ ਸੀ ਤੇ ਉਸ ਤੋਂ علاوہ 20 ਤੋਂ 25 ਬਲਦ ਉੱਥੇ ਖੜੇ ਸੀ ਅਸੀਂ ਥਾਣੇ ਆਏ ਥੋੜੀ ਦੇਰ ਬਾਅਦ ਅਸੀਂ ਜਦੋਂ ਦੁਬਾਰਾ ਉੱਥੇ ਗਏ ਤਾਂ 10 ਬਲਦ ਉੱਥੋਂ ਫੇਰ ਗਏ ਹੋ ਚੁੱਕੇ ਤੇ ਔਰ ਇਹ ਨੇ ਇਹ ਵੀ ਮੰਨਿਆ ਕਿ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਪਿਕਅਪ ਅਸੀਂ ਭਰਵਾ ਕੇ ਭੇਜ ਚੁੱਕੇ ਤੇ ਪ੍ਰਸ਼ਾਸਨ ਤੋਂ ਕੀ ਮੰਗਦੇ ਪੁਲਿਸ ਨੇ ਪਰਚਾ ਚ ਕਰ ਲਿਆ ਜੀ ਪਰਚਾ ਕਰ ਲਿਆ ਜੀ ਧਾਰਾ ਮਾਂ ਲਾਤੀਆਂ ਤੇ ਮੈਂ ਤਾਂ ਹੁਣ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਕਿ ਬੜਾ ਮਗਰਮਚ ਜੋ ਮੰਗਾ ਮਸੀ ਹੈ ਉਸ ਨੂੰ ਇਸ ਪਰਚੇ ਵਿੱਚ ਪਾਇਆ ਜਾਵੇ ਤਾਂ ਕਿ ਅੱਗੇ ਵਾਸਤੇ ਜਿਹੜੀ ਗਊ ਹੱਤਿਆ ਪੰਜਾਬ ਦੇ ਵਿੱਚ ਥੋੜਾ ਠੱਲ ਪੈ ਸਕੇ ਸਾਰੇ ਗੌਤਸਕੀ ਦਾ ਕੀ ਮਾਮਲਾ ਸਾਹਮਣੇ ਆ ਹਾਂਜੀ ਸਾਡੇ ਕੋਲੇ ਪ੍ਰਧਾਨ ਸੂਬਾ ਪ੍ਰਧਾਨਾ ਜੀ ਗਊ ਰੱਖਿਆ ਦਲ ਨਿਖਸ਼ਾਨ ਕੁਮਾਰ ਇਹ ਰੋਪਣ ਨੂੰ ਬੁਲਾਉਂ ਕਰਦੇ ਨੇ ਇਹਨਾਂ ਨੇ ਸਾਨੂੰ ਸ਼ਿਕਾਇਤ ਦਿੱਤੀ ਸੀ ਵੀ ਧਨਪਤ ਧਨਪਤੀ ਹੈਗਾ ਇਹ ਮੁੰਡਾ ਪੀਐਸਜੀ ਪੰਜਾਬ ਹੂਮਗਾਰਡ ਦਾ ਮਲਾਜਮਾ ਪੁਲਿਸ ਮਲਾਜਮਾ ਪਲੱਸ ਰੋਪਣ ਸੀ ਇਹ ਦੋ ਸਾਥੀ ਨੇ ਇਹਨਾਂ ਦੇ ਗਰਦਾਸਪੁਰ ਡਿਸਟ੍ਰਿਕਟ ਨਾਲ ਸੰਬੰਧ ਨੇ ਜੀ ਇਹ ਗਰਦਾਸਪੁਰ ਤੋਂ ਪੈਕਅਪ ਗੱਡੀ ਰਹੀ ਅੱਗੇ ਪਰਮਿੰਦਰ ਕੁਮਾਰਾ ਜੋ ਇੱਥੇ ਡੇਰਾ ਲਾ ਕੇ ਬੈਠੇ ਨੇ ਏ ਪਾਟਪਾਲ ਨਹਿਰ ਦੇ ਨੇੜੇ ਅੱਗੇ ਇਹ ਗਊਆਂ ਵਲਦਾ ਇਕੱਠੀਆਂ ਕਰ ਲੈਂਦੇ ਨੇ ਤੇ ਇਹਨਾਂ ਨੂੰ ਅੱਗੇ ਸਪਲਾਈ ਕਰਦੇ ਨੇ ਅੱਗੇ ਮੇਨ ਸਰਗਣਾ ਹੈਗਾ ਜੀ ਇਹਨਾਂ ਦਾ ਮੰਗਾਸੀ ਉਹ ਵੀ ਗੁਰਦਾਸਪੁਰ ਡਿਸਟ੍ਰਿਕਟ ਨਾਲ ਸੰਬੰਧ ਨੇ ਅੱਗੇ ਇਹ ਬੁੱਚੜਖਾਨੇ ਵਿੱਚ ਭੇਜਦੇ ਨੇ ਰਾਤ ਬਲਦ ਤੇ ਕੁਝ ਗਊਆਂ ਸੀ ਕਾਬੂ ਕਰੀਆਂ ਨੇ ਤੇ ਐਫ ਆਰ ਲੋਜ ਕਰਕੇ ਤਫ਼ਤੀਸ਼ ਚਾਰੀ ਕਰ ਲਈ ਇਹਦੇ ਵਿੱਚ ਜਿਹੜਾ ਪੁਲਿਸ ਦਾ ਮਲਾਜ਼ਮ ਉਹਦੀ ਕੀ ਕੀ ਸ਼ਮੂਲਤਾ ਪਾਈ ਗਈ ਮਿਲਦੀ ਮੂਲੀਅਤ ਤਾਂ ਗੱਡੀ ਤਾਂ ਅਨਸ਼ਾਅਰਨਰਸ਼ਿਪ ਦੇਖਣੀ ਹੈ ਜੀ ਪਰ ਸਮੀਤ ਦੋ ਜਣੇ ਸੀ ਨਾਲ ਰੋਬਰਨ ਸਿੰਘ ਤੇ ਪੀ ਐਚ ਜੀ ਧਨਪਤਰਾਏ ਧਨਪਤੀ ਧਨਪਤੀ ਆਦਾ ਨਾਂਜੀ ਜੀ ਜੀ ਇਹਨਾਂ ਦੇ ਅੱਗੇ ਕਿੱਥੇ ਸਪਲਾਈ ਕਰਦੇ ਸੀ ਸਾਡੇ ਗੂਆਂ ਕੋ ਇਹ ਸਟੇਟ ਨੂੰ ਬਾਅਦ ਵਿੱਚ ਜਾਈ ਜਾਂਦੀ ਥਿਆਰੀ ਇਹ ਇਸ ਤੋਂ ਬਾਅਦ ਇਹ ਇਕੱਠੀਆਂ ਕਰਕੇ ਤੋਂ ਅੱਗੇ ਮੰਗਾ ਸੀ ਜਿਹੜਾ ਮੇਨ ਸਰਗਰਾਂ ਦਾ ਪਹਿਲਾਂ ਬੋਲ ਕੇ ਦਿਆਂ ਜੀ ਇਹ ਅੱਗੇ ਜੰਮੂ ਕਸ਼ਮੀਰ ਬੁਚੜਖਾਨੇ ਚ ਸਪਲਾਈ ਕਰ ਦਿੰਦੇ ਇਹਦਾ ਹੋਮ ਗਾਰਡ ਜਾਂ ਆਇਡੈਂਟੀਟੀ ਕਾਰਡ ਵਗਰਾ ਵੀ ਸਾਡੇ ਆਇਡੈਂਟੀਟੀ ਕਾਰਡ ਅਸੀਂ ਦੇਖ ਲਿਆ ਜੀ ਅੱਗੇ ਦੀ ਫਿਰ ਅੱਗੇ ਪੜਤਾਲ ਕਰਾਂਗੇ ਲੈਟਰ ਲਿਖਾਂਗੇ ਜਿਹੜੇ ਕਮਾਂਡਰ ਸਾਹਿਬ ਨੂੰ ਉੱਥੋਂ ਅੱਗੇ ਪਤਾ ਲੱਗ ਜੂਗਾ ਵੀ ਇਹਦੀ ਕਦੋਂ ਤੇ ਇਹ ਚੁਆਇਨਿੰਗ ਹੈ ਦੀ ਜਾਂ ਜਿੱਥੇ ਪੋਸਟਿੰਗ ਹੈ ਹਾਂਜੀ ਤਾਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ